ਮੂਰਤੀ ਸਥਾਪਨਾ ਕੀਤੀ ਔਰ ਬਹੁਤ ਜੋ ਸ਼ਰਧਾ ਦੇ ਨਾਲ ਸਾਰੇ ਇਲਾਕੇ ਨੇ ਇਹਨਾਂ ਦੇ ਨਾਲ ਇਸ ਫੰਕਸ਼ਨ ਦੇ ਵਿੱਚ ਆਈ।
ਆਪਣਾ ਸਨਮਾਨ ਲੈ ਕੇ ਪਲੀਜ਼ ਸਟੇਜ ਸਟੇਜ ਛੋਟੀ ਹੈ।
ਮੈਂ ਵੀ ਆ ਕੇ ਆਪਣਾ ਮੱਥਾ ਟੇਕ ਕੇ ਜਾ ਰਹੀ।
ਇਸ ਮੌਕੇ ਤੇ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ?
ਲੋਕਾਂ ਨੂੰ ਬਸ ਵਧਾਈ ਔਰ ਅਰਦਾਸ ਪਰਮਾਤਮਾ ਦੇ ਅੱਗੇ ਕਿ ਇਹਨਾਂ ਨੂੰ ਖੁਸ਼ਹਾਲ ਰੱਖਣ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਨ।
ਡਾਕਟਰ ਮਦਨ ਲਾਲ ਜੀ ਭਾਰਤੀ ਬਾਬਾ ਪ੍ਰਮਾਲ ਸਿੰਘ, ਜੋ ਕਿ ਬਹੁਤ ਵੱਡੇ ਵਿਦਵਾਨ ਨੇ ਸਮਾਜ ਦੇ।
ਮੂਰਤੀ ਸਥਾਪਨਾ ਕੀਤੀ ਔਰ ਬਹੁਤ ਜੋ ਸ਼ਰਧਾ ਦੇ ਨਾਲ ਸਾਰੇ ਇਲਾਕੇ ਨੇ ਇਹਨਾਂ ਦੇ ਨਾਲ ਇਸ ਫੰਕਸ਼ਨ ਦੇ ਵਿੱਚ ਆਈ।
ਆਪਣਾ ਸਨਮਾਨ ਲੈ ਕੇ ਪਲੀਜ਼ ਸਟੇਜ ਸਟੇਜ ਛੋਟੀ ਹੈ।
ਮੈਂ ਵੀ ਆ ਕੇ ਆਪਣਾ ਮੱਥਾ ਟੇਕ ਕੇ ਜਾ ਰਹੀ।
ਇਸ ਮੌਕੇ ਤੇ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ?
ਲੋਕਾਂ ਨੂੰ ਬਸ ਵਧਾਈ ਔਰ ਅਰਦਾਸ ਪਰਮਾਤਮਾ ਦੇ ਅੱਗੇ ਕਿ ਇਹਨਾਂ ਨੂੰ ਖੁਸ਼ਹਾਲ ਰੱਖਣ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਨ।
ਡਾਕਟਰ ਮਦਨ ਲਾਲ ਜੀ ਭਾਰਤੀ ਬਾਬਾ ਪ੍ਰਮਾਲ ਸਿੰਘ, ਜੋ ਕਿ ਬਹੁਤ ਵੱਡੇ ਵਿਦਵਾਨ ਨੇ ਸਮਾਜ ਦੇ।
ਮੂਰਤੀ ਸਥਾਪਨਾ ਕੀਤੀ ਔਰ ਬਹੁਤ ਜੋ ਸ਼ਰਧਾ ਦੇ ਨਾਲ ਸਾਰੇ ਇਲਾਕੇ ਨੇ ਇਹਨਾਂ ਦੇ ਨਾਲ ਇਸ ਫੰਕਸ਼ਨ ਦੇ ਵਿੱਚ ਆਈ।
ਆਪਣਾ ਸਨਮਾਨ ਲੈ ਕੇ ਪਲੀਜ਼ ਸਟੇਜ ਸਟੇਜ ਛੋਟੀ ਹੈ।
ਮੈਂ ਵੀ ਆ ਕੇ ਆਪਣਾ ਮੱਥਾ ਟੇਕ ਕੇ ਜਾ ਰਹੀ।
ਇਸ ਮੌਕੇ ਤੇ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ?
ਲੋਕਾਂ ਨੂੰ ਬਸ ਵਧਾਈ ਔਰ ਅਰਦਾਸ ਪਰਮਾਤਮਾ ਦੇ ਅੱਗੇ ਕਿ ਇਹਨਾਂ ਨੂੰ ਖੁਸ਼ਹਾਲ ਰੱਖਣ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਨ।
ਡਾਕਟਰ ਮਦਨ ਲਾਲ ਜੀ ਭਾਰਤੀ ਬਾਬਾ ਪ੍ਰਮਾਲ ਸਿੰਘ, ਜੋ ਕਿ ਬਹੁਤ ਵੱਡੇ ਵਿਦਵਾਨ ਨੇ ਸਮਾਜ ਦੇ।
ਮੂਰਤੀ ਸਥਾਪਨਾ ਕੀਤੀ ਔਰ ਬਹੁਤ ਜੋ ਸ਼ਰਧਾ ਦੇ ਨਾਲ ਸਾਰੇ ਇਲਾਕੇ ਨੇ ਇਹਨਾਂ ਦੇ ਨਾਲ ਇਸ ਫੰਕਸ਼ਨ ਦੇ ਵਿੱਚ ਆਈ।
ਆਪਣਾ ਸਨਮਾਨ ਲੈ ਕੇ ਪਲੀਜ਼ ਸਟੇਜ ਸਟੇਜ ਛੋਟੀ ਹੈ।
ਮੈਂ ਵੀ ਆ ਕੇ ਆਪਣਾ ਮੱਥਾ ਟੇਕ ਕੇ ਜਾ ਰਹੀ।
ਇਸ ਮੌਕੇ ਤੇ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ?
ਲੋਕਾਂ ਨੂੰ ਬਸ ਵਧਾਈ ਔਰ ਅਰਦਾਸ ਪਰਮਾਤਮਾ ਦੇ ਅੱਗੇ ਕਿ ਇਹਨਾਂ ਨੂੰ ਖੁਸ਼ਹਾਲ ਰੱਖਣ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਨ।
ਡਾਕਟਰ ਮਦਨ ਲਾਲ ਜੀ ਭਾਰਤੀ ਬਾਬਾ ਪ੍ਰਮਾਲ ਸਿੰਘ, ਜੋ ਕਿ ਬਹੁਤ ਵੱਡੇ ਵਿਦਵਾਨ ਨੇ ਸਮਾਜ ਦੇ।
ਮੂਰਤੀ ਸਥਾਪਨਾ ਕੀਤੀ ਔਰ ਬਹੁਤ ਜੋ ਸ਼ਰਧਾ ਦੇ ਨਾਲ ਸਾਰੇ ਇਲਾਕੇ ਨੇ ਇਹਨਾਂ ਦੇ ਨਾਲ ਇਸ ਫੰਕਸ਼ਨ ਦੇ ਵਿੱਚ ਆਈ।
ਆਪਣਾ ਸਨਮਾਨ ਲੈ ਕੇ ਪਲੀਜ਼ ਸਟੇਜ ਸਟੇਜ ਛੋਟੀ ਹੈ।
ਮੈਂ ਵੀ ਆ ਕੇ ਆਪਣਾ ਮੱਥਾ ਟੇਕ ਕੇ ਜਾ ਰਹੀ।
ਇਸ ਮੌਕੇ ਤੇ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ?
ਲੋਕਾਂ ਨੂੰ ਬਸ ਵਧਾਈ ਔਰ ਅਰਦਾਸ ਪਰਮਾਤਮਾ ਦੇ ਅੱਗੇ ਕਿ ਇਹਨਾਂ ਨੂੰ ਖੁਸ਼ਹਾਲ ਰੱਖਣ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਨ।
ਡਾਕਟਰ ਮਦਨ ਲਾਲ ਜੀ ਭਾਰਤੀ ਬਾਬਾ ਪ੍ਰਮਾਲ ਸਿੰਘ, ਜੋ ਕਿ ਬਹੁਤ ਵੱਡੇ ਵਿਦਵਾਨ ਨੇ ਸਮਾਜ ਦੇ।
ਮੂਰਤੀ ਸਥਾਪਨਾ ਕੀਤੀ ਔਰ ਬਹੁਤ ਜੋ ਸ਼ਰਧਾ ਦੇ ਨਾਲ ਸਾਰੇ ਇਲਾਕੇ ਨੇ ਇਹਨਾਂ ਦੇ ਨਾਲ ਇਸ ਫੰਕਸ਼ਨ ਦੇ ਵਿੱਚ ਆਈ, ਮੈਂ ਵੀ ਆ ਕੇ ਆਪਣਾ ਮੱਥਾ ਟੇਕ ਕੇ ਜਾ ਰਹੀ।
ਆਪਣਾ ਸਨਮਾਨ ਲੈ ਕੇ ਪਲੀਜ਼ ਸਟੇਜ ਖਾਲੀ ਕਰ ਲੈਣਾ। ਸਟੇਜ ਛੋਟੀ ਹੈ।
ਇਸ ਮੌਕੇ ਤੇ ਤੁਸੀਂ ਲੋਕਾਂ ਨੂੰ ਕੀ ਮੈਸੇਜ ਦੇਣਾ?
ਲੋਕਾਂ ਨੂੰ ਬਸ ਵਧਾਈ ਔਰ ਅਰਦਾਸ ਪਰਮਾਤਮਾ ਦੇ ਅੱਗੇ ਕਿ ਇਹਨਾਂ ਨੂੰ ਖੁਸ਼ਹਾਲ ਰੱਖਣ, ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਧਰਨ।
ਡਾਕਟਰ ਮਦਨ ਲਾਲ ਜੀ ਪ੍ਰਿਆ, ਨੈਸ਼ਨਲ ਪੈਟਰਨ ਭਾਰਤੀ ਬਾਬਾ ਪ੍ਰਮਾਲ ਸਿੰਘ, ਜੋ ਕਿ ਬਹੁਤ ਵੱਡੇ ਵਿਦਵਾਨ ਨੇ ਸਮਾਜ ਦੇ।
ਮਾਨੇ।